ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਕਹਿੰਦੇ ਅੱਜ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ ਪਿੰਡ ਉਮਰੀਆਣਾ, ਜ਼ਿਲ੍ਹਾ ਮੋਗਾ ਦੀ ਧਰਤੀ ਤੇ। ਇੱਥੇ ਕਹਿੰਦੇ ਚਾਰ ਚੋਟੀ ਦੀਆਂ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਬਹੁਤ ਕਹਿੰਦੇ ਸੁਪਰਸਟਾਰ ਕਹਿੰਦੇ ਪੁੱਜ ਰਹੇ ਆ ਇੱਥੇ, ਵੱਡੇ ਮੱਲ ਕਹਿੰਦੇ ਚਾਰਾਂ ਕਲੱਬਾਂ ਦੇ ਵਿੱਚ ਕਹਿੰਦੇ ਪੁੱਜ ਰਹੇ ਆ। ਸਿਰੇ ਦੀਆਂ ਟੀਮਾਂ ਬਣੀਆਂ ਕਹਿੰਦੇ ਚਾਰੇ ਹੀ। ਤੇ ਪਹਿਲਾ ਇਨਾਮ ਦਿੱਤਾ ਜਾਵੇਗਾ 1 ਲੱਖ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ 90,000 ਰੁਪਏ। ਬੈਸਟਾਂ ਨੂੰ ਮਿੱਤਰੋ ਇੱਥੇ ਸਰਪ੍ਰਾਈਜ਼ ਦਿੱਤੇ ਜਾਣੇ ਆ। ਜਿਵੇਂ ਇੱਥੇ ਅੱਜ ਚੋਟੀ ਦੀਆਂ ਟੀਮਾਂ ਪੁੱਜ ਰਹੀਆਂ, ਜਿਵੇਂ ਚੋਹਲਾ ਸਾਹਿਬ, ਜਿਵੇਂ ਗੱਗੀ ਲੋਪੋ ਕਬੱਡੀ ਕਲੱਬ ਮਾਲਵਾ, ਹੋਰ ਵੀ ਦੋ ਕਹਿੰਦੇ ਚੋਟੀ ਦੀਆਂ, ਇੱਕ ਹੋਰ ਮਾਝੇ ਚੋਂ ਟੀਮ ਪੁੱਜ ਰਹੀ ਹੈ ਤੇ ਇੱਕ ਹੋਰ ਕਹਿੰਦੇ ਬਹੁਤ ਚੋਟੀ ਦੀ ਟੀਮ ਪੁੱਜ ਰਹੀ ਆ। ਕਹਿੰਦੇ ਕਲੱਬਾਂ ਦੇ ਮੈਚ ਕਰਵਾਏ ਜਾਣੇ ਆ। ਅੱਜ ਆਪਾਂ ਜੇ ਆਪਾਂ ਕਰੀਏ ਖਿਡਾਰੀਆਂ ਦੀ ਗੱਲ, ਬਹੁਤ ਚੋਟੀ ਦੇ ਮੱਲ ਪੁੱਜ ਰਹੇ। ਆਪਾਂ ਕਰਦੇ ਆ ਤੁਹਾਡੇ ਨਾਲ ਜਾਣਕਾਰੀ ਸਾਂਝੀ ਉਮਰੀਆਣੇ ਦੇ ਕੱਪ ਤੇ ਕਿਹੜੇ ਪਹੁੰਚ ਰਹੇ ਆ ਵੱਡੇ ਸਟਾਰ ਕਬੱਡੀ ਦੇ। ਬਾਕੀ ਆਪਾਂ ਦਰਸ਼ਕ ਵੀਰੋ, ਤੁਸੀਂ ਆਪਾਂ ਨੂੰ ਕਈ ਕਮੈਂਟ ਕਰਕੇ ਵੀਰ ਪੁੱਛਦੇ ਆ ਵੀ ਐਂ ਕਰਕੇ ਗਗਨ ਸੂਰੇ ਵਾਲੇ ਨੇ ਕਦੋਂ ਖੇਡਣਾ। ਗਗਨ ਸੂਰੇ ਵਾਲੇ ਦੇ ਥੋੜੀ ਕੁ ਕਹਿੰਦੇ ਗਿੱਟੇ ਤੇ ਸੱਟ ਆ, 10 ਕੁ ਦਿਨਾਂ ਦੀ ਰੈਸਟ ਤੋਂ ਬਾਅਦ, 7-8 ਦਿਨਾਂ ਦੀ ਰੈਸਟ ਤੋਂ ਬਾਅਦ ਕਹਿੰਦੇ ਚੋਬਰ ਕਹਿੰਦੇ ਖੇਡਦਾ ਨਜ਼ਰ ਆਵੇਗਾ। ਕਮਾਲਪੁਰੇ ਦੇ ਮੇਲੇ ਤੇ ਕਹਿੰਦੇ ਖੇਡੇਗਾ ਚੋਬਰ। ਤੇ ਬਾਕੀ ਤੁਹਾਡੇ ਨਾਲ ਆਪਾਂ ਕਰਦੇ ਹਾਂ ਅੱਜ ਜਾਣਕਾਰੀ ਸਾਂਝੀ, ਚੋਟੀ ਦੇ ਮੱਲ ਪਹੁੰਚ ਰਹੇ ਆ ਕਹਿੰਦੇ ਉਮਰੀਆਣੇ ਦੇ ਧਰਤੀ ਤੇ।
ਹਾਂਜੀ ਮਿੱਤਰੋ, ਅੱਜ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ। ਪਹਿਲੀ ਟੀਮ ਬਣੀ ਹੈ ਗੱਗੀ ਲੋਪੋ ਕਬੱਡੀ ਕਲੱਬ ਮਾਲਵਾ, ਜਿਸ ਵਿੱਚ ਖੇਡੇਗਾ ਸ਼ਰਨਾ ਡੱਗੋਰਮਾਣਾ, ਫੂਲਾ ਸ਼ੂਸ਼ਕ, ਰੁਪਿੰਦਰ ਦੋਦਾ, ਸ਼ੈਂਟੀ ਘਰਾਚੋਂ, ਸੁੱਖਾ ਜਿਉਣ ਵਾਲਾ, ਅਰਸ਼ ਲੋਹਗੜ੍ਹ, ਨੀਨਾ ਡਰੋਲੀ ਭਾਈ, ਰੋਮੀ ਲੋਹਾਰਾ, ਦੀਪਾ ਲੀਲਾਂ ਵਾਲਾ, ਹਰਮਨ ਘੋਲੀਆਂ, ਗੁਰਪ੍ਰੀਤ ਵਰੇ ਸਾਹਿਬ ਆਦਿ। ਇਹ ਚੋਟੀ ਦੀ ਟੀਮ ਬਣ ਕੇ ਕਹਿੰਦੇ ਮਾਲਵਾ ਕਬੱਡੀ ਕਲੱਬ ਪੁੱਜ ਰਹੀ ਆ ਉਮਰੀਆਣਾ, ਜ਼ਿਲ੍ਹਾ ਮੋਗਾ ਦੀ ਧਰਤੀ ਤੇ। ਕਹਿੰਦੇ ਟੌਪ ਦੀ ਟੀਮ ਬਣੀ ਹੈ। ਕਿੱਦਾਂ ਦੀ ਲੱਗੀ ਇਹ ਟੀਮ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰੋ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।